ਓ ਮੂੰਹ
ਓਹੋ ਭਾਈ, ਤੂੰ ਵੀਡੀਓ ਬਣਾਈ ਨਾ, ਤੈਨੂੰ ਸ਼ਰਮ ਨਹੀਂ ਆਉਂਦੀ ਸਾਡਾ?
ਕੋਈ ਨਹੀਂ ਹੈਗਾ ਅੱਜ ਤਾਂ।
ਹੋਰ ਭਾਈ, ਦੇਖੀ ਮੂੰਹ ਕਿਵੇਂ ਬੈਠੇ ਨਹੀਂ ਇਹਦੇ ਪਿੱਛੇ ਨੂੰ ਹੋ ਕੇ ਉੱਤੇ ਚੜੀ ਜਾਂਦਾ ਸਾਡਾ।
ਬਹਿ ਜਾ, ਬਹਿ ਜਾ ਪਿੱਛੇ ਹੋ ਕੇ।
ਹੂੰ ਹੂੰ ਕੀ ਲਾਈ ਹੈਗੀ? ਇਹੋ ਜਿਹੀ ਥਾਂ ਭੇਜੂ ਸਾਈ ਨੂੰ।
ਚੁੱਪ ਕਰ, ਚੁੱਪ ਕਰ, ਚੁੱਪ ਕਰ।
ਰੋਕੀ ਬਾਈ, ਰੋਕੀ, ਰੋਕੀ।
ਇਹ ਕੌਣ ਆ ਗਈ ਹੁਣ?
ਰੋਕੀ ਬਈ, ਰੋਕੀ ਬਈ ਯਾਰ, ਸਾਨੂੰ ਲੈ ਚਲੋ।
ਹਾਂ, ਕਿੱਥੇ ਲੈ ਚੱਲ?
ਕਿੱਥੇ ਲੈ ਚੱਲ ਤੁਹਾਨੂੰ? ਅਸੀਂ ਤਾਂ ਇੱਥੇ ਹੀ ਜਾਂਦੇ ਆਂਗੇ ਗੁਰੂ ਘਰ।
ਉਹ ਬਾਈ, ਖੜ ਜਾ, ਖੜ ਜਾ। ਆ ਜਵਾਕ ਕੌਣ ਓਏ?
ਉਹ ਜਵਾਕ ਏ ਸਾਡੀ ਬਈ, ਇਹ ਇੱਲਤ ਵਾਲੀ ਕਰਦਾ ਯਾਰ।
ਤੇ ਮੂੰਹ ਕਦ ਬੰਨੇ ਦਾ?
ਤਾਂ ਮੂੰਹ ਬੰਨਿਆ ਨਾ।
ਉਹ ਮੂੰਹ
ਓਹੋ ਭਾਈ, ਤੂੰ ਵੀਡੀਓ ਬਣਾਈ ਨਾ, ਤੈਨੂੰ ਸ਼ਰਮ ਨਹੀਂ ਆਉਂਦੀ?
ਓਏ ਖੋਲ ਸ਼ੀਸ਼ਾ।
ਸਾਡਾ ਜਵਾਕ ਆ, ਤੂੰ ਕੌਣ ਵੀਡੀਓ ਬਣਾਉਣ
ਉਹ ਚੌੜ ਵਾਲੀ ਕਰ,
ਵੀਡੀਓ ਬਣਾ ਲੱਗੀ।
ਵਾਲਾ?
ਉਹ ਖ- ਉਹ ਖੜ ਜਾ ਯਾਰ।
ਖੜ ਜਾ, ਰੱਖੀ ਖੋਲ।
ਓਏ ਕਬ ਮੂੰਹ ਕਾ ਮੰਨੇ ਆ?
ਆ ਜਵਾਕ ਬਾਹਰ ਕੱਢ ਯਾਰ, ਜਵਾਕ ਬਾਹਰ।
ਪਰਾਂ ਕਰ, ਹੱਥ ਕਰ ਲੈ ਬਾਹਰ, ਮੈਂ ਤੈਨੂੰ ਦੱਸ ਤਾਂ ਨਹੀਂ ਤਾਂ ਬਹੁਤ ਭੈੜੀ ਕਰੂੰ ਮੈਂ। ਕੱਢ ਬਾਹਰ ਮਾਂਜੀ ਆਪਦੀ।
ਇਹ ਜਵਾਕ ਦੇ ਮੂੰਹ ਕਾ ਮੰਨੇ ਦਾ?
ਉਹ ਭਰਾਵਾ ਚੌੜ ਵਾਲੀ ਕਰਦਾ ਉਹ ਯਾਰ, ਤਾਂ
ਇਹ ਸਾਡਾ ਜਵਾਕ।
ਓਏ ਓਏ, ਗੱਲ ਸੁਣੋ,
ਮੰਨਿਆ ਯਾਰ। ਓ ਤੂੰ ਬੈਠੀ ਆ ਦੇ ਸਾਡਾ ਜਵਾਕ ਕਹਿ
ਉਹ ਗੱਲ ਸੁਣੋ।
ਕੇ ਬੋਲ ਬੋਲ ਬੋਲ।
ਕਹਿ ਸਾਡਾ ਜਵਾਕ।
ਓਏ ਕਿਹਦਾ ਕਿਹਦਾ ਜਵਾਕ ਆ ਓਏ?
ਦੱਸ ਓਏ, ਦੱਸ
ਕਿਹਦੇ ਨਾਲ ਚੱਕਣ ਵਾਲੇ ਜੀ?
ਚੱਕ ਲੈ।
ਓਏ, ਤੂੰ ਕਿਤੇ ਬਾਹਰ ਨਿਕਲ, ਬਾਹਰ ਨਿਕਲ।
ਹੈਂ?
ਚਾਬੀ ਫੜਾ ਯਾਰ, ਜਾਣਾ ਸੀ, ਚਾਬੀ ਫੜਾ ਸਾਡੀ।
ਲੰਘ ਜਾ ਬਈ, ਲੰਘ ਜਾ
ਚੱਲ।
ਬਈ। ਜਵਾਕ ਚੱਕਣ ਵਾਲੇ ਯਾਰ ਇਹ।
ਚਾਬੀ ਫੜਾ ਯਾਰ ਤੂੰ ਸਾਨੂੰ।
ਚਾਬੀ ਤੇ ਮਾਰ।
ਕਾਹਦੀ ਚਾਬੀ? ਲੈ ਦੇ ਚਾਬੀ, ਚੱਲ ਛੱਡ
ਉਹ ਪੁਲਿਸ ਨੂੰ ਫੋਨ ਕਰ ਓਏ।
ਚਾਬੀ ਫੜਾ ਓਏ, ਚਾਬੀ ਫੜਾ
ਚਾਬੀ ਲਾ ਕੇ ਆਪਾਂ ਚੱਲੀਏ।
ਉਹ ਪੁਲਿਸ ਆ, ਜਵਾਕ ਦਾ ਹੱਥ ਖੋਲ।
ਚਾਬੀ ਫੜਾ ਕੱਢ ਕੇ।
ਇੱਧਰ ਕਿੱਧਰ ਬਾਹਰ ਨਿਕਲ ਜਾ, ਬਾਹਰ ਨਿਕਲ ਜਾ।
ਮੱਲ ਮੱਲ, ਉਹ ਮੱਲ,
ਦੇਖੋ ਜੀ, ਬਾਹਰ ਨਿਕਲ ਜਾ, ਫੜੋ ਇਹਨੂੰ,
ਬੈਠ ਓਏ
ਇੱਧਰ ਬਾਹਰ ਨਿਕਲ।
ਇੱਧਰ ਫੜੋ।
ਉਹ ਬਾਹਰ ਨਿਕਲ ਗਿਆ, ਕੱਢ ਬਾਹਰ ਇਹਨੂੰ।
ਛੱਡ ਓਏ ਨਾ ਬਾਹਰ।
ਬਾਹਰ। ਇਹਨਾਂ ਖੜੇ, ਮੈਂ ਬਾਹਰ ਹੀ ਹੋਣਾ ਐਵੇਂ। ਤੂੰ ਕਹਿ ਇਹਨਾਂ ਨੂੰ ਤੁਹਾਡੇ ਜਵਾਕ ਮੈਂ ਕਹਿ ਇਹਨਾਂ ਨੂੰ,
ਖੜ ਜਾ, ਖੜ ਜਾ,
ਕਿਆ
ਕਹਿ ਇਹਨਾਂ ਨੂੰ,
ਉਹ ਖੜ ਜਾ।
ਛੋਟਾ ਜਵਾਕ
ਓ ਰੋਬ ਨਾ ਮਾਰ ਬਸ।
ਕਹਿ ਇਹਨੂੰ।
ਹੈ?
ਛੱਡ, ਹੁੰਨਾ ਕੌਣ ਆ ਤੂੰ ਮੇਰੀ ਬਾਂਹ ਫੜਨ ਵਾਲਾ?
ਛੋਟਾ ਜਵਾਕ ਹੈ ਇਹ।
ਓਏ ਯਾਰ, ਖੜ ਜਾ ਮੱਲ, ਖੜ ਜਾ।
ਸ਼ਰਮ ਨਹੀਂ ਆਉਂਦੀ ਹੈਗੀ ਚੋਰਿਆਂ ਨੂੰ।
ਤੇ ਤੁਸੀਂ ਤੁਹਾਨੂੰ ਸ਼ਰਮ ਆਉਂਦੀ ਆ?
ਤੇ ਤੁਹਾਨੂੰ ਤਾਂ ਜਵਾਕ ਦਾ ਤੁਹਾਨੂੰ ਨਹੀਂ
ਓਏ ਤੂੰ ਕਹਿ ਇਹਨਾਂ ਨੂੰ, ਮੈਂ ਕਹਿ ਇਹਨਾਂ ਨੂੰ ਇਹਨਾਂ
ਇਹ ਤੁਹਾਨੂੰ ਕਿਵੇਂ ਕਹੇਗਾ? ਇਹ ਸਾਡਾ
ਉਹ ਕਹਿੰਦਾ
ਜਵਾਕ ਮੈਂ।
ਜਵਾਕ ਹੈ ਕਿ ਕਿਹਦਾ ਜਵਾਕ ਆ?
ਮੈਂ ਇਹਨਾਂ ਦਾ ਹੈ ਹੀ ਨਹੀਂਗਾ।
ਉਹ ਖੜ ਜਾ ਇੱਕ ਮਿੰਟ, ਤਸੱਲੀ ਕਰ ਲੈਣਾ ਹੈ।
ਇਹ ਤਾਂ ਬਹੁਤ ਕੁਛ ਕਹੂਗਾ। ਇਹ ਤਾਂ ਕੱਲ ਨੂੰ ਐਂ ਵੀ ਕਹਿ ਦੂੰ ਮੈਂ ਤੇਰਾ ਜਵਾਕ ਆ, ਫਿਰ ਮੰਨ
ਓਏ
ਖੜ ਜਾ, ਖੜ ਜਾ, ਖੜ ਜਾ,
ਲਏਗਾ ਤੂੰ?
ਓਏ,
ਚੁੱਪ ਕਰ, ਚੁੱਪ ਕਰ ਓਏ,
ਮੰਨ ਲਏਗਾ?
ਇਹ ਤਾਂ ਮੂੰਹੋਂ ਸਾ- ਉਹ ਕਿਹਦਾ
ਅਏ
ਪੁੱਛ, ਖੜ ਜਾ,
ਜਵਾਕ ਹੈ?
ਲੱਪੜ ਲਾਵਾਂਗੇ ਫਿਰ ਆਖੇਂਗੀ
ਲੱਪੜ
ਖੜ ਜਾ, ਖੜ ਜਾ,
ਪੜ
ਲਾਵਾਂਗੇ ਫਿਰ।
ਇਹ ਬੁੜੀ ਦਾ ਚੱਕਦੇ ਆ।
ਲਾਉਣਾ ਤੁਸੀਂ ਸਿਰ ਹੀ ਸਿਰ ਚੜੀ ਹੋ, ਜਿੰਨੀ ਤੁਹਾਡੀ ਇੱਜ਼ਤ ਕਰਦੇ ਆ ਅਸੀਂ।
ਚੁੱਪ ਕਰ ਜਾ, ਚੁੱਪ ਕਰ ਜਾ।
ਪੁੱਛ,
ਹੈਲੋ,
ਦੱਸ ਓਏ, ਕਿੱਥੋਂ ਚੱਕ
ਦੱਸ
ਦੱਸ ਕੀ
ਕੇ ਲਿਆ ਤੈਨੂੰ ਇਹ?
ਉਧਰੋਂ ਚੱਕ ਲਿਆ ਵੀ ਖੇਤਾਂ ਨੂੰ।
ਕਿਉਂ ਬੋਲੀ ਇਹਨਾਂ ਨੂੰ ਵੀ ਮਰੀ ਇਹਨਾਂ ਦਾ।
ਇਹਦੀ
ਫੇਰ ਨਾ ਹੁਣ ਫਿਰ ਹੁਣ ਹੁਣ ਹੈ ਨਾ ਹੁਣ।
ਮਾਰ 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 ਮਾਰ। ਚੱਲ ਥਾਣੇ ਚ ਚਲੋ, ਥਾਣੇ ਚ ਜੀ।
ਚੱਲ ਥਾਣੇ ਪ- ਇਹਨਾਂ ਦੀ ਗੱਡੀ।
ਕਿੱਥੇ ਜਵਾਕ ਤੁਸੀਂ?
ਮਰ ਜਾ ਕੰਨੜ ਕੋਈ।
ਓਏ ਗੱਲ ਮੈਂ ਲੱਪੜ ਮਾਰੂ।
ਬਾਈ, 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 ਵੀਡੀਓ ਬੰਦ ਕਰ ਦੇ।
ਓਏ ਗੱਲ ਸੁਣ।
ਇਹਨੂੰ ਐ ਘੂਰ ਘੂਰ ਕੇ ਨਹੀਂ ਛੋਟਾ ਬੰਦਾ ਇਹ।
ਉਹ ਬਾਈ, ਉਹ ਵੀਡੀਓ ਬੰਦ ਕਰ ਦੇ, ਗਲਤੀ ਹੋ ਗਈ ਬਾਈ ਯਾਰ।
ਓਏ ਹੈਲੋ ਬਈ ਯਾਰ, ਇਹ ਗੱਲ ਗਲਤੀ ਯਾਰ।
ਬਾਈ ਜੀ, ਤੁਸੀਂ ਵੀਡੀਓ ਬੰਦ ਕਰ ਲਓ। ਜਿਹੜੀ ਗੱਲ ਕਰਨੀ ਹੈ ਨਾ ਤੁਸੀਂ ਉਹ ਸਿੱਧੀ ਬੰਦੇ ਵਾਂਗੂ ਕਰ ਲਓ।
ਤੁਸੀਂ ਹੈ ਆਏ ਕਿੱਥੋਂ?
ਆਹ ਦੇਖ ਲਾ ਓਏ, ਹੈਲੋ, ਆਹ ਹਜੇ ਰੂਮ ਮਰੀ ਸੀ।
ਬਾਈ ਕਿਉਂ ਹੁਣ ਆਪਾਂ ਫੜੇ ਤਾਂ ਗਏ, ਹੁਣ ਕਿਉਂ ਰੋਹ ਮਾਰਿਆ ਇਹਨਾਂ ਤੇ?
ਆਏ ਕਿੱਥੋਂ ਤੁਸੀਂ?
ਕਿਉਂ ਚੱਕਦੇ ਹੋ ਜਵਾਕ, ਕਿਉਂ ਚੱਕਦੇ ਹੋ?
ਬਾਈ ਘਰ ਵੀ ਚਲਾਉਣਾ ਯਾਰ ਆਪਦਾ ਸੀ।
ਇਹ ਇਹ ਕਾਹਦੇ ਘਰ ਚਲਾਉਣ ਵਾਲੇ ਸਾਧਨ ਆ ਯਾਰ ਤੁਸੀਂ?
ਓ ਯਾਰ ਕੰਮ ਕਰ ਲੋ ਯਾਰ ਦੋਨੇ ਜੀ ਵਧੀਆ। ਕਿੱਥੋਂ ਦੇ ਤੁਸੀਂ?
ਇਹ ਕੀ ਕੰਮ ਤੋਰ ਰੱਖਿਆ?
ਅੱਜ ਤਾਂ
ਅਸੀਂ ਯੂਪੀ ਦੇ ਆ।
ਯੂਪੀ ਦੇ ਤੁਸੀਂ?
ਯੂਪੀ ਦੇ ਹਾਂਜੀ।
ਭੈਣ ਦੇ।
ਸਾਡੇ ਉਧਰ ਕੰਮ ਨਹੀਂ ਹੈਗਾ, ਤਾਂ ਹੀ ਇੱਧਰ ਆਉਣੇ ਆ ਪੰਜਾਬ 'ਚ ਵੀ ਕੰਮ ਕਿੱਤਾ ਮਿਲ ਜਾਊ, ਪਰ ਇੱਧਰ ਵੀ ਕੰਮ ਨਹੀਂ ਹੈਗਾ।
ਅੱਛਾ ਅੱਛਾ, ਜ- ਜਵਾਕ ਚੱਕ ਕੇ ਲੈ, ਜਵਾਕ ਚੱਕ ਕੇ ਲੈ ਕੇ ਕਿੱਥੇ ਨੇ?
ਗਾਹਾਂ ਬਾਈ ਡੀਲਰ ਆਉਂਦੇ, ਵੇਚ ਦਿੰਦੇ ਆ।
ਹੋਟਲ ਤੇ ਛੱਡਦੇ ਨੇ, ਮੈਨੂੰ ਪਤਾ ਹੈ ਹੋਟਲਾਂ ਦੇ ਹੁੰਦੇ ਆ ਬਾਈ।
ਹੋਟਲਾਂ ਦੇ ਵੀ, ਹੋਟਲਾਂ ਦੇ।
ਹੋਟਲਾਂ ਦੇ ਨੇ, ਉਹ ਮੱਝਾਂ ਵਾਲਿਆਂ ਨੂੰ ਦੇ ਦਿੰਦੇ ਆ ਜੀ ਇਹ।
ਹਾਂ ਹਾਂ ਹਾਂ, ਉਹਨਾਂ ਕੋਲੇ ਹੁੰਦੇ ਆ ਬਈ ਇਹ
ਉਹ ਮੱਝਾਂ ਵਾਲਿਆਂ ਨੂੰ ਦੇ ਦਿੰਦੇ ਆ, ਉਹ ਸੰਗਲ ਪਾ ਲੈਂਦੇ ਆ ਮੌਜ ਨਾਲ ਉੱਥੇ
ਉਹ
ਕੰਮ ਕਰਾਉਂਦੇ ਆ।
ਕੰਮ ਕਰਾਉਂਦੇ ਇਹਨਾਂ ਤੋਂ ਗੁੱਜਰਾਂ ਨੂੰ।
ਗੁੱਜਰਾਂ, ਗੁੱਜਰਾਂ, ਗੁੱਜਰਾਂ ਨੂੰ।
ਗੁੱਜਰਾਂ
ਅੱਛਾ,
ਫਿਰ ਸਾਡਾ ਨਹੀਂ,
ਨੂੰ ਦਿੰਦੇ ਹੋ?
ਉਹਨਾਂ ਨੂੰ ਭੇਜ ਦਿੰਦੇ ਹੋ?
ਸਾਡਾ ਕਿਹੜਾ ਜੀ ਕਰਦਾ ਜੀ, ਸਾਡੀ ਵੀ ਮਜਬੂਰੀ ਹੈ ਜਦੋਂ।
ਇਹ ਕਾਹਦੀ ਮਜਬੂਰੀ ਹੈ?
ਇਹ ਕਾਹਦੀਆਂ ਮਜਬੂਰੀ ਹੈ? ਤੇ ਤੇਰਾ ਗੱਲ ਸੁਣ, ਤੇਰਾ ਆਪ ਦਾ ਜਵਾਕ ਹੋਵੇ ਚਾਹੇ ਵੇਚ ਦੇਂਗੀ ਤੂੰ?
ਚਲੋ ਬਾਈ ਗਲਤੀ ਹੋ ਗਈ, ਬੰਦ ਕਰ ਦੇ ਯਾਰ।
ਬੰਦ ਬੰਦ ਗੱਡੀ 'ਚ ਬਈ ਥਾਣੇ 'ਚ
ਗੱਡੀ 'ਚ ਬੈਠੋ,
ਮੇਰੀ ਗੱਲ ਸੁਣੋ
ਲੈ ਕੇ ਚੱਲਦੇ ਆ
ਬਾਈ
ਜੀ, ਅਸੀਂ ਤੁਹਾਡੇ
ਥਾਣੇ ਦਿੰਦੇ ਹਾਂ।
ਮਾਫ ਕਰ ਦੋ ਬਾਈ, ਗਲਤੀ
ਤੋਂ ਮਾਫੀ ਮੰਗ
ਕੋਈ
ਕਰ
ਲੈਣੀ ਹੈਗੇ, ਗਲਤੀ ਹੋ
ਮਾਫੀ ਨਹੀਂ
ਨਾ ਮੈਂ ਕੋਈ
ਗਈ,
ਯਾਰ, ਕੋਈ ਮਾਫੀ
ਮਾਫੀ ਮੂਫੀ ਨਹੀਂ
ਸਾਨੂੰ ਮਾਫ ਕਰ ਦਿਓ
ਨਹੀਂ।
ਯਾਰ, ਚਲੋ
ਤੁਸੀਂ।
ਬਾਈ
ਥਾਂ ਗੱਡੀ 'ਚ ਬੈਠੋ ਯਾਰ।
ਬਾਈ ਐਂ ਕਾਹਤੋਂ
ਮਾਫ ਕਰ ਦੋ ਯਾਰ।
ਯਾਰ ਮਾਫੀ ਇਹ ਕਾਹਦੀ
ਚਲੋ ਚਲੋ, ਗੱਡੀ 'ਚ
ਕਰਦੇ ਜਦੋਂ ਮੈਂ ਤੁਹਾਡੀ
ਮਾਫੀ ਯਾਰ?
ਬੈਠੋ, ਗੱਡੀ 'ਚ ਬੈਠੋ ਯਾਰ।
ਮਿਹਨਤ ਕਰੀ ਜਾਂਦੀ ਹਾਂ, ਮਾਫ ਕਰ ਦਿਓ।
ਹਾਂ,
ਸਮਝ ਕੇ
ਲੱਗ ਜਾ ਮੈਨੂੰ
ਚਲੋ ਚਲੋ,
ਕਿਉਂ ਨਹੀਂ?
ਰੋਣਾ ਮੈਂ ਕਰਨਾ। ਚੱਲ ਗੱਡੀ ਚ
ਗੱਡੀ ਗੱਡੀ ਬਈ ਬੰਦਾ ਨੂੰ।
ਗੱਡੀ 'ਚ ਇੱਧਰ ਬੈਠੋ, ਇੱਧਰ ਮਗਰ ਬੈਠੋ,
ਚੱਲ ਮਗਰ ਚੱਲ ਬਈ,
ਮੈਂ
ਮਗਰ ਬਾਹਰ ਮਗਰ ਇੱਧਰ ਬਾਹਰ ਇਹਨੂੰ ਯਾਰ ਭੱਜ ਨਾ ਜਾਵੇ।
ਚੱਲ ਮਗਰ।
ਬੈਠੋ, ਗੱਡੀ 'ਚ ਬੈਠੋ।
ਚਲ ਤੂੰ ਉੱਧਰ ਨਹੀਂ ਬਹਿ ਜਾ।
ਬਸ ਕਰ ਦੇ।